ਵਿੱਤ ਮੰਤਰੀ Harpal Cheema ਅਤੇ ਹਲਕਾ ਮੋਹਾਲੀ ਤੋਂ ਵਿਧਾਇਕ Kulwant Singh ਵੱਲੋਂ ਪੈਨਸ਼ਨਰ ਸੇਵਾ ਮੇਲਾ ਦੀ ਸ਼ੁਰੂਆਤ ਕਰਦੇ ਹੋਏ ਪੈਨਸ਼ਨਰ ਸੇਵਾ ਪੋਰਟਲ pensionersewa dot punjab dot gov dot in ਤੇ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਕੀਤੀ ਗਈ। ਇਹ ਮੇਲਾ ਤੇਰਾਂ ਨਵੰਬਰ ਤੋਂ ਪੰਦਰਾਂ ਨਵੰਬਰ ਤੱਕ ਸਵੇਰੇ ਨੌਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਚੱਲੇਗਾ। ਇਸ ਮੇਲੇ ਦਾ ਮੁੱਖ ਉਦੇਸ਼ ਹੈ ਕਿ ਪੈਨਸ਼ਨਰ ਆਪਣੇ ਘਰੋਂ ਜਾਂ ਜ਼ਿਲ੍ਹੇ ਖਜ਼ਾਨਾ ਦਫ਼ਤਰ ਪਹੁੰਚ ਕੇ ਈ ਪੋਰਟਲ ਰਾਹੀਂ ਆਪਣੀ ਈ ਕੇ ਵਾਈ ਸੀ ਅਪਲੋਡ ਕਰ ਸਕਦੇ ਹੈ। ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ, ਖਾਸ ਕਰਕੇ ਮੋਹਾਲੀ ਦੇ ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇਹ ਇੰਪੋਰਟੈਂਟ ਜਿਹੜਾ ਇਸ਼ੂ ਆ ਉਹਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਅੱਜ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਪੰਜਾਬ 'ਚ ਪੈਨਸ਼ਨ ਸੇਵਾ ਮੇਲਾ ਜਿਹੜਾ ਉਹ ਲਾਇਆ ਜਾ ਰਿਹਾ। ਸਾਡੇ ਸਾਰੇ ਐਮਐਲਏ ਸਾਹਿਬਾਨ ਔਰ ਸਾਡੇ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੇ ਸਾਰੇ ਟ੍ਰੈਜਰੀ ਦੇ ਆਫੀਸਰ ਜਾ ਕੇ ਤਿੰਨ ਦਿਨਾਂ ਮੇਲਾ ਜਿਹੜਾ ਅੱਜ ਤੇਰਾਂ ਤੋਂ ਸ਼ੁਰੂ ਹੋ ਕੇ ਪੰਦਰਾਂ ਤੱਕ ਚੱਲਣਾਗਾ, ਜਿਹਦੇ ਅੰਦਰ ਸਾਰੇ ਪੰਜਾਬ ਦੇ ਰਿਟਾਇਰਡ ਤਿੰਨ ਲੱਖ ਪੰਦਰਾਂ ਹਜ਼ਾਰ ਤੋਂ ਉੱਪਰ ਜਿਹੜੇ ਪੈਨਸ਼ਨਰ ਨੇਗੇ ਉਹ ਪਹੁੰਚਣਗੇ ਔਰ ਆਪਣਾ ਇਸ ਪੋਰਟਲ 'ਚ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ, ਤਾਂ ਕਿ ਇਨ ਫਿਊਚਰ ਉਹਨਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਆਪਣੀ ਪੈਨਸ਼ਨ ਦੇ ਸੰਬੰਧੀ, ਉਹਨਾਂ ਦੀ ਪਰਿਵਾਰਕ ਪੈਨਸ਼ਨ ਦੇ ਸੰਬੰਧੀ, ਫੈਮਿਲੀ ਪੈਨਸ਼ਨ ਦੇ ਸੰਬੰਧੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਵੀ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ, ਤਾਂ ਇਸ ਪੋਰਟਲ ਦੇ ਰਾਹੀਂ ਉਹ ਹੱਲ ਕਰ ਸਕਦੇ ਨੇਗੇ। ਇਸ ਸੇਵਾ ਪੋਰਟਲ ਦੇ ਰਾਹੀਂ ਆਪਣੀ ਉਹ ਐਪਲੀਕੇਸ਼ਨ, ਉਹਦੀਆਂ ਆਪਸ਼ਨ ਦਿੱਤੀਆਂ ਨੇ ਅਸੀਂ। ਜੇਕਰ ਕੋਈ ਪ੍ਰੋਬਲਮ ਹੈ, ਜਿਹੜੀ ਜਿਹੜੀ ਪ੍ਰੋਬਲਮ ਆਊਗੀ ਤਾਂ ਉੱਥੇ ਉਹ ਆਪਦੇ ਆਪ ਰਜਿਸਟਰ ਕਰਵਾ ਕੇ ਉਸ ਸੇਵਾ ਦਾ ਜਿਹੜਾ ਹੱਲ ਆ, ਮੁਸ਼ਕਲ ਦਾ ਜਿਹੜਾ ਹੱਲ ਆ ਉਹ ਕਰਵਾ ਸਕਦਾ ਗਾ। ਸੋ ਤਿੰਨ ਦਿਨਾਂ ਮੇਲੇ ਜਿਹੜੇ ਨੇਗੇ ਪੂਰੇ ਪੰਜਾਬ ਭਰ ਦੇ ਅੰਦਰ ਲੱਗੇ ਨੇਗੇ। ਹਰ ਡਿਸਟ੍ਰਿਕਟ ਦੇ ਹੈੱਡਕੁਆਟਰ ਦੇ ਅੰਦਰ ਸਾਡੇ ਸਾਰੇ ਅਫਸਰ ਸਾਹਿਬਾਨ ਗਏ ਨੇ, ਸੀਨੀਅਰ ਅਫਸਰ ਸਾਹਿਬਾਨ ਵੀ ਗਏ ਨੇਗੇ। ਸਾਰੇ ਅਫਸਰ ਸਾਹਿਬਾਨ ਬੈਠ ਕੇ ਜਿੰਨੇ ਵੀ ਰਿਟਾਇਰਡ ਮੁਲਾਜ਼ਮ ਨੇ ਪੰਜਾਬ ਦੇ, ਉਹਨਾਂ ਸਾਰਿਆਂ ਨੂੰ ਇਸ ਸੇਵਾ ਪੋਰਟਲ ਦੇ ਰਾਹੀਂ ਜੋੜਨਗੇ, ਕਿਉਂਕਿ ਇਹਨਾਂ ਸਾਰੇ ਮੁਲਾਜ਼ਮਾਂ ਨੇ ਪੰਜਾਬ ਦੀ ਤਰੱਕੀ ਦੇ ਅੰਦਰ, ਪੰਜਾਬ ਨੂੰ ਅੱਗੇ ਵਧਾਉਣ ਨੂੰ ਲੈ ਕੇ ਅਹਿਮ ਯੋਗਦਾਨ ਪਾਇਆ। ਹੁਣ ਉਹ ਰਿਟਾਇਰ ਹੋ ਗਏ, ਬਹੁਤ ਸਾਰੇ ਅੱਸੀ ਸਾਲ ਦੇ ਨੇ, ਬਹੁਤ ਸਾਰੇ ਨੱਬੇ ਸਾਲ ਦੇ ਨੇ, ਸੱਤਰ ਸਾਲ ਦੇ ਨੇ, ਔਰ ਕਈ ਵਾਰ ਬਹੁਤ ਸਾਰਿਆਂ ਨੂੰ ਪ੍ਰੋਬਲਮਾਂ ਆਉਂਦੀਆਂ ਨੇਗੀਆਂ ਕਿ ਉਹ ਆਪਣੀ ਪੈਨਸ਼ਨ ਨੂੰ ਲੈ ਕੇ ਜਾਣਾ ਪੈਂਦਾ ਔਰ ਬੈਂਕ ਦੇ ਅੰਦਰ ਜਾਣਾ ਪੈਂਦਾ, ਹਰੇਕ ਸਾਲ ਉਹਨਾਂ ਨੂੰ ਆਪਣਾ ਲਾਈਫ ਸਰਟੀਫਿਕੇਟ ਦੇਣਾ ਪੈਂਦਾ। ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੁਣ ਉਹ ਘਰ ਬੈਠ ਕੇ ਇਸ ਐਪ ਦੇ ਰਾਹੀਂ ਕਰ ਸਕਦੇ ਨੇਗੇ। ਸੋ ਅੱਜ ਇਹ ਮੇਲੇ ਦੀ ਸ਼ੁਰੂਆਤ ਜਿਹੜੀ ਆ ਅਸੀਂ ਮੋਹਾਲੀ ਤੋਂ ਕੀਤੀ ਆ। ਅੱਜ ਤੋਂ ਸਾਰੇ ਪੰਜਾਬ ਭਰ ਦੇ ਅੰਦਰ ਇਹ ਮੇਲੇ ਸ਼ੁਰੂ ਹੋ ਚੁੱਕੇ ਨੇਗੇ ਔਰ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰੇ ਜਿਹੜੇ ਪੈਨਸ਼ਨ ਨੇਗੇ ਆਪਣੇ ਆਪ ਨੂੰ ਰਜਿਸਟਰ ਕਰਵਾ ਲੈਣਗੇ। ਇਹ ਨਹੀਂ ਕਿ ਜੇ ਕੋਈ ਰਹਿ ਜਾਊਗਾ ਉਹਦੀ ਪੈਨਸ਼ਨ ਬੰਦ ਹੋ ਜੂ। ਇਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਸਾਡਾ ਜਿਹੜਾ ਡਿਸਟ੍ਰਿਕਟ ਟ੍ਰੈਜਰੀ ਆਫੀਸਰ ਨੇਗੇ, ਉਹ ਸੰਪਰਕ 'ਚ ਰਹਿਣਗੇ। ਔਰ ਇਸ ਤੋਂ ਬਿਨਾਂ ਜਿਹੜੇ ਐਨ ਆਰ ਆਈ ਨੇਗੇ, ਜਿਹੜੇ ਐਨ ਆਰ ਆਈ ਨੇ, ਕਿਉਂਕਿ ਕਾਫੀ ਸਾਰੇ ਵਿਅਕਤੀ ਜਿਹੜੇ ਨੇਗੇ ਰਿਟਾਇਰਮੈਂਟ ਹੋਣ ਤੋਂ ਬਾਅਦ ਉਹ ਦੂਸਰੇ ਦੇਸ਼ਾਂ ਜਾ ਕੇ ਰਹਿਣ ਲੱਗ ਜਾਂਦੇ ਨੇ, ਪੈਨਸ਼ਨ ਮਿਲਦੀ ਰਹਿੰਦੀ ਆ, ਉਹਨਾਂ ਨੂੰ ਇਸ ਤੋਂ ਅਸੀਂ ਅਲੱਗ ਰੱਖਿਆ ਗਾ। ਉਹਨਾਂ ਨੂੰ ਐਨੂਅਲੀ ਜਿੱਦਾਂ ਉਹ ਪਹਿਲਾਂ ਫੰਕਸ਼ਨ ਕਰਦੇ ਸੀ ਉਦਾਂ ਹੀ ਪੈਨਸ਼ਨ ਮਿਲਦੀ ਰਹੂ, ਨਹੀਂ ਤਾਂ ਉਹਨਾਂ ਨੂੰ ਆ ਕੇ ਕਰਵਾਉਣਾ ਕਈ ਵਾਰ ਮੁਸ਼ਕਲ ਹੁੰਦਾ ਹੈਗਾ। ਸੋ ਉਹਨਾਂ ਨੂੰ ਅਸੀਂ ਐਗਜ਼ੈਂਪਟ ਕੀਤਾ ਗਾ। ਉਹਨਾਂ ਲਈ ਇੱਕ ਡਿਫਰੈਂਟ ਜਿਹੜਾ ਪੋਰਟਲ ਜਾਂ ਸਿਸਟਮ ਜਿਹੜਾ ਅਸੀਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਉਹ ਫੋਰਨ 'ਚ ਬੈਠੇ ਹੀ ਕਰ ਸਕਦੇ ਕਰ ਸਕਣਗੇ। ਪਰ ਲੇਕਿਨ ਜਿਹੜੇ ਪੰਜਾਬ 'ਚ ਨੇ, ਇੰਡੀਆ 'ਚ ਨੇ, ਉਹਨਾਂ ਲਈ ਅਸੀਂ ਆਪਸ਼ਨਾਂ ਦਿੱਤੀਆਂ ਨੇਗੀਆਂ ਔਰ ਇਸ ਸੇਵਾ ਪੋਰਟਲ 'ਚ ਜੁੜ ਕੇ ਉਹ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਾ ਸਕਦੇ ਨੇਗੇ। ਔਰ ਇਹਦੇ ਨਾਲ ਮੈਂ ਸਮਝਦਾ ਸਾਡੇ ਜਿਹੜੇ ਪੈਨਸ਼ਨਰ ਨੇਗੇ, ਉਹਨਾਂ ਨੂੰ ਸ਼ਾਨਦਾਰ ਤੇ ਵਧੀਆ ਸੇਵਾਵਾਂ ਦੇਣ ਦਾ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ, ਉਹ ਪੂਰਾ ਕੀਤਾ ਗਿਆ। ਔਰ ਅੱਜ ਮੈਂ ਸਮਝਦਾ ਸਾਡੇ ਮੋਹਾਲੀ ਹਲਕੇ ਤੋਂ ਨੁਮਾਇੰਦਗੀ ਕਰਦੇ ਸਰਦਾਰ ਕੁਲਵੰਤ ਸਿੰਘ ਜੀ ਨੇ ਵੀ ਦੱਸਿਆ ਕਿ ਇੱਥੇ ਇੱਥੇ ਮੁਲਾਜ਼ਮ ਜਿਹੜੇ ਨੇਗੇ, ਖਾਸ ਕਰ ਮੋਹਾਲੀ ਦੇ ਅੰਦਰ ਬਹੁਤ ਜ਼ਿਆਦਾ ਰਿਟਾਇਰਡ ਪੈਨਸ਼ਨਰ ਇੱਥੇ ਰਹਿ ਰਹੇ ਨੇਗੇ। ਮੋਹਾਲੀ ਜਾਂ ਜੇ ਮੈਂ ਗੱਲ ਕਰਾਂ ਖਰੜ ਦੀ, ਸਭ ਤੋਂ ਵੱਧ ਜੇ ਪੈਨਸ਼ਨ ਨੇਗੇ ਤਾਂ ਇੱਥੇ ਰਹਿ ਰਹੇ ਨੇ ਰਿਟਾਇਰਮੈਂਟ ਤੋਂ ਬਾਅਦ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਚੀਮਾ ਸਾਹਿਬ, ਥੋੜਾ ਜਿਹਾ ਸਮਝਾ ਦਿਓ, ਅੱਜ ਕਿਹੜੇ ਪੰਜਾਬ ਦੇ ਵੱਖ ਵੱਖ ਜਿੱਥੇ ਲੱਗਣਾ ਹੈ, ਐਡਮਿਨਿਸਟ੍ਰੇਟਿਵ ਬਲਾਕ 'ਚ ਇਹ ਲੱਗਣਾ ਹੈ, ਕਿੱਥੇ ਮੇਲਾ ਜਿਹੜਾ ਹੈਗਾ ਇਹ?
ਬਿਲਕੁਲ, ਸਾਰੇ ਪੰਜਾਬ ਦੇ ਅੰਦਰ ਤੇਈ ਜ਼ਿਲ੍ਹਿਆਂ ਦੇ ਅੰਦਰ ਹੈੱਡਕੁਆਟਰ, ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਦੇ ਨੇ, ਸਾਡੇ ਡਿਸਟ੍ਰਿਕਟ ਟ੍ਰੈਜਰੀ ਅਫਸਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਗਾ ਔਰ ਸਾਰੇ ਮੁਲਾਜ਼ਮ ਜਾ ਰਹੇ ਨੇ। ਤੁਸੀਂ ਦੇਖੋ ਕਿ ਅੱਜ ਦੂਸਰਾ ਕਮਰਾ ਬਾਹਰ ਵੀ ਇੱਕ ਭੀੜ ਲੱਗੀ ਹੋਈ ਹੈ, ਬਹੁਤ ਸਾਰੇ ਪੈਨਸ਼ਨਰ ਆਏ ਨੇਗੇ ਔਰ ਬਹੁਤ ਸਾਰੀਆਂ ਮੁਸ਼ਕਲਾਂ ਸੀਗੀਆਂ। ਕਿਸੇ ਨੇ ਦੱਸਿਆ ਕਿ ਸਾਡੀ ਆਹ ਮੁਸ਼ਕਲ ਆ, ਉੱਥੇ ਹੀ ਮੌਕੇ ਤੇ ਉਹਨਾਂ ਦਾ ਹੱਲ ਹੋ ਰਿਹਾ ਸੀਗਾ। ਸੋ ਨਹੀਂ ਇਹ ਸਾਰਾ ਦਿਨ ਸਾਡੇ ਦਫ਼ਤਰ 'ਚ ਵਿਚਾਰੇ ਚੰਡੀਗੜ੍ਹ ਕੋਈ ਆ ਸਕਦਾ, ਕੋਈ ਨਹੀਂ ਆ ਸਕਦਾ, ਕਿਸੇ ਦੀ ਫੈਮਿਲੀ ਦੇ ਮੈਂਬਰ, ਕਿਸੇ ਦੇ ਬੱਚੇ ਜਿਹੜੇ ਨੇਗੇ ਉਹ ਸਾਲ ਸਾਲ ਦੋ ਦੋ ਸਾਲ ਭਟਕਦੇ ਰਹਿੰਦੇ ਸੀਗੇ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲਦੀ ਸੀਗੀ ਔਰ ਸਾਲ ਬਾਅਦ, ਦੋ ਸਾਲਾਂ ਬਾਅਦ ਜਿਹੜਾ ਹੈਗਾ ਉਹ ਪੈਸੇ ਦੀ ਅਹਿਮੀਅਤ ਵੀ ਕਈ ਵਾਰ ਘੱਟ ਜਾਂਦੀ, ਕਿਉਂਕਿ ਕੋਈ ਬਿਮਾਰ ਆ, ਕਿਸੇ ਨੂੰ ਕੋਈ ਬਿਮਾਰੀ ਹੈਗੀ, ਉਹ ਪੈਸੇ ਦੀ ਜ਼ਰੂਰਤ ਹੁੰਦੀ ਹੈ, ਪੈਸਾ ਮਿਲਦਾ ਨਹੀਂ। ਸੋ ਹੁਣ ਜਿਹੜਾ ਹੈਗਾ ਸਮਾਧਾਨ ਬਿਲਕੁਲ ਬੜੀ ਤੇਜ਼ੀ ਦੇ ਨਾਲ ਹੋਊਗਾ ਔਰ ਜਦੋਂ ਪੋਰਟਲ ਲੱਗਿਆ ਇਮੀਡੀਏਟਲੀ ਜਿਹੜੀ ਆ ਉਸ ਪ੍ਰੋਬਲਮ ਦਾ ਹੱਲ ਹੋਊਗਾ।
ਚੀਮਾ ਸਾਹਿਬ, ਕਿੰਨੇ ਪੈਨਸ਼ਨਰ ਹੈ ਟੋਟਲ ਪੰਜਾਬ ਦੇ ਵਿੱਚ?
ਪੰਜਾਬ ਦੇ ਅੰਦਰ ਤਿੰਨ ਲੱਖ ਪੰਦਰਾਂ ਹਜ਼ਾਰ ਜਿਹੜੇ ਉਹ ਪੈਨਸ਼ਨਰ ਸਾਡੇ ਕੋਲੇ ਰਜਿਸਟਰਡ ਨੇਗੇ। ਇਹ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਘਟਦੀ ਵੱਧਦੀ ਰਹਿੰਦੀ ਆ, ਮਹੀਨੇ ਬਾਅਦ ਘਟਦੀ ਵੱਧਦੀ ਰਹਿੰਦੀ ਹੈ, ਕਿਉਂਕਿ ਕਿੰਨੇ ਰਿਟਾਇਰ ਹੋ ਗਏ ਔਰ ਬਹੁਤ ਸਾਰੇ ਕਿਉਂਕਿ ਬਜ਼ੁਰਗ ਹੁੰਦੇ ਨੇ, ਉਸ ਦੁਨੀਆ ਤੋਂ ਵੀ ਚਲੇ ਜਾਂਦੇ ਨੇਗੇ। ਸੋ ਇਹ ਜਿਹੜੀ ਗਿਣਤੀ ਆ ਵੱਧਦੀ ਘਟਦੀ ਰਹਿੰਦੀ ਹੈ, ਪਰ ਲੇਕਿਨ ਅਪਰੋਕਸੀਮੇਟਲੀ ਤਿੰਨ ਲੱਖ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿਚਕਾਰ ਰਹਿੰਦੀ।
ਸਰ, ਤਿੰਨ ਦਿਨ ਦਾ ਤੁਸੀਂ ਕਿਹਾ, ਤੇਰਾਂ, ਚੌਦਾਂ, ਪੰਦਰਾਂ, ਇਸ ਤੋਂ ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਜਿਹੜੇ ਹੈਗੇ ਉਹ?
ਬਿਲਕੁਲ, ਇਸ ਤੋਂ ਬਾਅਦ ਵੀ ਇਹ ਕੈਂਪ ਚੱਲਦੇ ਰਹਿਣਗੇ। ਇਸ ਤੋਂ ਬਾਅਦ ਵੀ ਇਹ ਇਹ ਨਹੀਂ ਕਿ ਤਿੰਨ ਦਿਨਾਂ ਮੇਲਾ ਲਾ ਕੇ ਅਸੀਂ ਇੱਥੇ ਸਮਾਪਤ ਕਰਾਂਗੇ। ਤਿੰਨ ਦਿਨਾਂ ਮੇਲਾ ਸ਼ੁਰੂਆਤ ਆ, ਜਦ ਤੱਕ ਸਾਰੇ ਦੇ ਸਾਰੇ ਇਸ ਸਿਸਟਮ 'ਚ ਨਹੀਂ ਆਉਂਦੇ ਉਦੋਂ ਤੱਕ ਇਹ ਸਾਰੀ ਪ੍ਰਕਿਰਿਆ ਜਾਰੀ ਰਹੂਗੀ ਔਰ ਕੋਸ਼ਿਸ਼ ਆ ਕਿ ਵਿਦਇਨ ਵਨ ਔਰ ਟੂ ਮੰਥ ਦੇ ਅੰਦਰ ਅੰਦਰ, ਦੋ ਤਿੰਨ ਮਹੀਨਿਆਂ ਦੇ ਅੰਦਰ ਸਾਰਿਆਂ ਨੂੰ ਅਸੀਂ ਲੈ ਆਈਏ ਤਾਂ ਕਿ ਸਿਸਟਮ ਜਿਹੜਾ ਉਹ ਸੁਖਾਲਾ ਹੋ ਸਕੇ।
ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਸਮੱਸਿਆ ਨੂੰ ਦੂਰ ਕੀਤਾ ਜਾਏਗਾ ਪੰਜਾਬ ਦੇ ਵਿੱਚ, ਜਿਹੜੇ ਪੈਨਸ਼ਨਰ ਜਿਹੜੇ ਪੁਰਾਣੇ ਲੋਕ ਨੇ ਉਹ ਦੇਣਗੇ ਜਾਂ ਫਿਰ ਜ਼ਿਲ੍ਹਾ ਅਧਿਕਾਰੀ ਦੇਣਗੇ?
ਜਿਹੜੇ ਸੇਵਾਵਾਂ ਦੇਣਗੇ, ਮੁਸ਼ਕਲਾਂ ਹੱਲ ਕਰਨਗੇ ਇੱਥੇ ਬੈਠ ਕੇ?
ਇਹ ਸਾ ਮੁਸ਼ਕਲਾਂ ਹੱਲ ਕਰਨ ਲਈ ਤਾਂ ਸਾਡੇ ਜਿਹੜੇ ਮੌਜੂਦਾ ਅਫਸਰ ਸਾਹਿਬਾਨ ਨੇ ਉਹ ਰਹਿਣਗੇ, ਸਾਡੇ ਡਿਸਟ੍ਰਿਕਟ ਟ੍ਰੈਜ਼ਰੀ ਅਫਸਰ ਸਾਹਿਬਾਨ ਰਹਿਣਗੇ, ਸਾਡੇ ਤਹਿਸੀਲ ਦੇ ਜਿਹੜੇ ਅਫਸਰ ਸਾਹਿਬਾਨ ਰਹਿਣਗੇ ਔਰ ਸਾਡੇ ਡਿਪਟੀ ਡਾਇਰੈਕਟਰ, ਸਾਡੇ ਡਾਇਰੈਕਟਰ ਟ੍ਰੈਜ਼ਰੀ, ਉਹ ਅੱਜ ਖੁਦ ਐਮ ਕੇ ਅਰਵਿੰਦ ਜੀ ਜਿਹੜੇ ਡਾਇਰੈਕਟਰ ਨੇਗੇ, ਉਹ ਅੱਜ ਖੁਦ ਆਪ ਗੁਰਦਾਸਪੁਰ, ਅੰਮ੍ਰਿਤਸਰ, ਉਹਨਾਂ ਜ਼ਿਲ੍ਹਿਆਂ ਜਾ ਕੇ ਇਸ ਮੁਹਿੰਮ ਨੂੰ ਆਗਾਜ਼ ਦਾ ਆਗਾਜ਼ ਕਰ ਰਹੇ ਨੇ ਤਾਂ ਕਿ ਲੋਕਾਂ ਨੂੰ ਅਵੇਅਰ ਕਰਕੇ ਜੋੜਿਆ ਜਾਵੇ, ਉਹਨਾਂ ਦੇ ਮੁਸ਼ਕਲਾਂ ਦਾ ਹੱਲ ਹੋਵੇ। ਮੈਂ ਸੱਚ ਕਹਿਣਾ, ਮੈਡਮ ਨੂੰ ਪੁੱਛ ਲਓ, ਇਹਨਾਂ ਕੋਲ ਐਸੇ ਬਜ਼ੁਰਗ ਵਿਚਾਰੇ ਗੱਡੀਆਂ 'ਚ ਬਿਠਾ ਬਿਠਾ ਲੈ ਕੇ ਆਉਂਦੇ ਸੀ ਔਰ ਉਹਨਾਂ ਦੇ ਮੁਸ਼ਕਲ ਦਾ ਹੱਲ ਸਾਨੂੰ ਕਾਫੀ ਸਾਨੂੰ ਵੀ ਪ੍ਰੋਬਲਮ ਆਉਂਦੀ ਸੀ। ਇਸ ਪੋਰਟਲ ਦੇ ਰਾਹੀਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਊ।
ਨਹੀਂ ਸਰ, ਬੈਂਕਾਂ ਨੇ ਵੀ ਬੈਂਕ ਵੀ ਸਮਾਧਾਨ ਕਰਨਗੇ।
ਹਾਂਜੀ, ਹਾਂ, ਬੈਂਕ ਦੇ ਜਿਹੜੇ ਸਾਡੇ ਬੈਂਕ ਵੱਲੋਂ ਅਧਿਕਾਰੀ ਆਏ ਨੇ, ਸਾਡੇ ਬੈਂਕ ਦੇ ਅਧਿਕਾਰੀ ਜਿਹੜੇ ਨੇਗੇ ਉਹ ਵੀ ਇਹਦੇ ਵਿੱਚ ਅੰਦਰ ਆਪਣੀਆਂ ਸੇਵਾਵਾਂ ਨਿਭਾਉਣਗੇ, ਕਿਉਂਕਿ ਇੱਕ ਆਪਸ਼ਨ ਜਿਹੜੀ ਅਸੀਂ ਬੈਂਕਾਂ ਰਾਹੀਂ ਵੀ ਰੱਖੀ ਆ, ਜਿੱਥੇ ਡਿਸਟ੍ਰਿਕਟ ਟ੍ਰੈਜ਼ਰੀ ਅਫਸਰ ਹੋਊਗਾ ਉੱਥੇ ਬੈਂਕ ਵੀ ਜਿਹੜੇ ਨਾਲ ਸੇਮ ਸੇਵਾ ਜਿਹੜੀ ਆ ਉਹ ਬੈਂਕ ਦੇ ਰਾਹੀਂ ਜਾ ਕੇ, ਕਿਉਂਕਿ ਕਈ ਵਿਅਕਤੀਆਂ ਦਾ ਆਉਣ ਜਾਣ ਬੈਂਕਾਂ 'ਚ ਰਹਿੰਦਾ ਗਾ, ਉਹ ਬੈਂਕ ਦੇ ਰਾਹੀਂ ਵੀ ਪੋਰਟਲ ਅਸੀਂ ਖੋਲ੍ਹਿਆ, ਉੱਥੇ ਜਾ ਕੇ ਵੀ ਆਪਣੇ ਆਪ ਨੂੰ ਇਸ ਸੇਵਾ ਪੋਰਟਲ 'ਚ ਰਜਿਸਟਰ ਕਰਵਾ ਸਕਦੇ।
ਬੈਂਕਾਂ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ ਜਾਣਗੀਆਂ?
ਬਿਲਕੁਲ, ਬੈਂਕਾਂ ਦੇ ਅੰਦਰ ਵੀ ਇਹ ਸੇਵਾਵਾਂ ਹਾਜ਼ਰ ਰਹਿਣਗੇ। ਜਿੱਥੇ ਸਾਡੇ ਅਫਸਰ ਸਾਹਿਬਾਨ ਰਹਿਣਗੇ ਉੱਥੇ ਨਾਲ ਦੀ ਨਾਲ ਬੈਂਕ ਜਿਹੜਾ ਹੈਗਾ ਉਹ ਵੀ ਹਾਜ਼ਰ ਰਹਿਣਗੇ।
ਸਾਰੇ ਬੈਂਕ ਜਾਂ ਕਿਹੜੇ ਕਿਹੜੇ ਬੈਂਕ?
ਨਾ ਨਾਈਨ ਬੈਂਕ ਜਿਹੜੇ ਨੇ ਕਿ ਉਹ ਅਥੋਰਾਈਜ਼ ਕੀਤੇ ਗਏ ਨੇ, ਜਿਨ੍ਹਾਂ ਦੇ ਅੰਦਰ ਪੈਨਸ਼ਨ ਆਲਰੇਡੀ ਮੁਲਾਜ਼ਮਾਂ ਨੂੰ ਮਿਲਦੀ ਹੈ। Thank you, ਸ਼ੁਕਰੀਆ।